ਈਰਾਨ ਤੇ ਇਜ਼ਰਾਈਲ ਦੀ ਜੰਗ ਵਿਚਾਲੇ ਰੂਸ ਨੇ ਵੱਡਾ ਐਲਾਨ ਕਰ ਦਿੱਤਾ ਹੈ ਤੇ ਅਮਰੀਕਾ ਨੂੰ ਵੀ ਚੇਤਾਵਨੀ ਦਿੱਤੀ ਹੈ। ਜੀ ਹਾਂ, ਹੁਣ ਈਰਾਨ ਤੇ ਇਜ਼ਰਾਈਲ ਯੁੱਧ ਦੇ ਵਿੱਚ ਰੂਸ ਨੇ ਐਂਟਰੀ ਮਾਰੀ ਹੈ ਤੇ ਈਰਾਨ ਦਾ ਪੱਖ ਪੂਰਨ ਵਾਲੇ ਰੂਸ ਨੇ ਇਸ ਯੁੱਧ ਦੇ ਵਿੱਚ ਅਮਰੀਕਾ ਦੇ ਦਖਲ ਬਾਰੇ ਚੇਤਾਵਨੀ ਦਿੱਤੀ ਹੈ। ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਇਸ ਐਂਟਰੀ ਤੋਂ ਬਾਅਦ ਹੁਣ ਈਰਾਨ ਦਾ ਪੱਖ ਪੂਰਨ ਵਾਲੇ ਰੂਸ ਨੇ ਇਸ ਯੁੱਧ ਦੇ ਵਿੱਚ ਐਂਟਰੀ ਮਾਰਨ ਤੋਂ ਬਾਅਦ ਹੁਣ ਚਰਚਾਵਾਂ ਬੜੀਆਂ ਤੇਜ਼ ਹੋ ਚੁੱਕੀਆਂ ਨੇ ਕਿ ਹੁਣ ਜਿਹੜਾ ਇਹ ਯੁੱਧ ਹੈ ਕਿ ਇਸ ਦੇ ਵਿੱਚ ਹੁਣ ਹੋਰ ਵਾਧਾ ਹੋਵੇਗਾ ਜਾਂ ਫਿਰ ਇਸੇ ਰੁਕ ਜਾਵੇਗਾ। ਇਸ ਨੂੰ ਲੈ ਕੇ ਹੁਣ ਰੂਸੀ ਨਿਊਜ਼ ਏਜੰਸੀ ਇੰਟਰਫੈਕਸ ਅਨੁਸਾਰ ਜਿਹੜੇ ਕਿਹਾ ਗਿਆ ਕਿ ਜੇਕਰ ਅਮਰੀਕਾ ਈਰਾਨ ਤੇ ਇਜ਼ਰਾਈਲ ਵਿਚਕਾਰ ਚੱਲ ਰਹੇ ਟਕਰਾਅ ਦੇ ਵਿੱਚ ਦਖਲ ਦਿੰਦਾ ਹੈ ਤਾਂ ਇਹ ਸਥਿਤੀ ਨੂੰ ਹੋਰ ਵਿਗਾੜ ਸਕਦਾ ਹੈ, ਤਣਾਅ ਖਤਰਨਾਕ ਪੱਧਰ ਦੇ ਉੱਤੇ ਪਹੁੰਚ ਸਕਦਾ ਹੈ। ਕੌਮਾਂਤਰੀ ਮਾਮਲਿਆਂ ਬਾਰੇ ਮਾਹਿਰਾਂ ਦਾ ਕਹਿਣਾ ਹੈ ਕਿ ਰੂਸ ਨੇ ਸੰਕੇਤ ਦਿੱਤਾ ਹੈ ਕਿ ਜੇਕਰ ਅਮਰੀਕਾ ਜੰਗ ਦੇ ਵਿੱਚ ਕੁੱਦਿਆ ਤਾਂ ਉਹ ਵੀ ਈਰਾਨ ਦੇ ਹੱਕ ਦੇ ਵਿੱਚ ਡਟ ਜਾਵੇਗਾ। ਇਹੀ ਕਾਰਨ ਹੈ ਕਿ ਅਮਰੀਕਾ ਅਜੇ ਖੁੱਲ੍ਹ ਕੇ ਜੰਗ ਦੇ ਵਿੱਚ ਨਹੀਂ ਆਇਆ। ਈਰਾਨੀ ਹਮਲੇ ਨੂੰ ਦੇਖ ਕੇ ਵੀ ਲੱਗ ਰਿਹਾ ਹੈ ਕਿ ਉਹਨਾਂ ਨੂੰ ਕੌਮਾਂਤਰੀ ਪੱਧਰ ਉੱਪਰ ਸਪੋਰਟ ਹਾਸਲ ਹੋ ਚੁੱਕੀ ਹੈ। ਈਰਾਨ ਨੇ ਤਾਂ ਅਮਰੀਕਾ ਨੂੰ ਵੀ ਖੁੱਲ੍ਹੀ ਚੁਣੌਤੀ ਦਿੱਤੀ ਹੈ ਕਿ ਜੰਗ ਤੋਂ ਦੂਰ ਰਹੇ, ਨਹੀਂ ਤਾਂ ਤਬਾਹ ਕਰ ਦਿਆਂਗੇ। ਉੱਧਰ ਹਿਜ਼ਬੁੱਲਾ ਨੇ ਈਰਾਨ ਦੇ ਸੁਪਰੀਮ ਲੀਡਰ ਜਿਹੜੇ ਅਲੀ ਖੇਮਨੀ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਤੇ ਨਾਰਾਜ਼ਗੀ ਪ੍ਰਗਟ ਕੀਤੀ ਹੈ। ਹਿਜ਼ਬੁੱਲਾ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਈਰਾਨ ਦੇ ਨੇਤਾ ਨੂੰ ਮਾਰਨ ਦੀ ਧਮਕੀ ਦੇਣਾ ਕਰੋੜਾਂ ਮੁਸਲਮਾਨਾਂ ਤੇ ਖੇਮਾਨੀ ਦੇ ਪੈਰੋਕਾਰਾਂ ਦਾ ਅਪਮਾਨ ਹੈ। ਸੰਗਠਨ ਨੇ ਕਿਹਾ ਕਿ ਇਹਨਾਂ ਧਮਕੀਆਂ ਤੋਂ ਬਾਅਦ ਉਹ ਹੁਣ ਖੇਮਾਨੀ ਦੇ ਨਾਲ ਹੋਰ ਵੀ ਮਜ਼ਬੂਤੀ ਨਾਲ ਖੜ੍ਹਿਆ ਹੈ। ਹਾਲਾਂਕਿ ਜਦੋਂ ਤੇ ਜਿਹੜਾ ਇਜ਼ਰਾਈਲ ਨੇ ਈਰਾਨ ਦੇ ਅੰਦਰ ਫੌਜੀ ਕਾਰਵਾਈ ਸ਼ੁਰੂ ਕੀਤੀ ਹੈ, ਹਿਜ਼ਬੁੱਲਾ ਨੇ ਖੁਦ ਲੜਾਈ ਦੇ ਵਿੱਚ ਹਿੱਸਾ ਨਹੀਂ ਲਿਆ। ਹਿਜ਼ਬੁੱਲਾ ਨੇ ਇਜ਼ਰਾਈਲ ਹਮਲੇ ਦੀ ਜ਼ਰੂਰ ਆਲੋਚਨਾ ਕੀਤੀ ਸੀ, ਪਰ ਇਸ ਨੇ ਇਹ ਵੀ ਸਪਸ਼ਟ ਕਰ ਦਿੱਤਾ ਸੀ ਕਿ ਉਹ ਲਿਬਨਾਨੀ ਸਰਕਾਰ ਨੂੰ ਸੂਚਿਤ ਕੀਤੇ ਬਿਨਾਂ ਸੰਘਰਸ਼ ਦੇ ਵਿੱਚ ਸ਼ਾਮਲ ਨਹੀਂ ਹੋਵੇਗਾ। ਦੂਜੇ ਪਾਸੇ ਇਜ਼ਰਾਈਲ ਨੇ ਈਰਾਨ ਦੇ ਵਿੱਚ ਅਰਕ ਹੈਵੀ ਟਾਵਰ ਰਿਐਕਟਰ ਤੇ ਹਮਲਾ ਕੀਤਾ ਹੈ। ਹਮਲੇ ਤੋਂ ਬਾਅਦ ਹੋਏ ਨੁਕਸਾਨ ਬਾਰੇ ਕੋਈ ਜਾਣਕਾਰੀ ਨਹੀਂ। ਕੁਝ ਘੰਟੇ ਪਹਿਲਾਂ ਇਜ਼ਰਾਈਲ ਫੌਜ ਨੇ ਅਰਕ ਤੋਂ ਖੋਡੂਵ ਸ਼ਹਿਰ ਦੇ ਲੋਕਾਂ ਨੂੰ ਇਲਾਕਾ ਖਾਲੀ ਕਰਨ ਦੀ ਚੇਤਾਵਨੀ ਦਿੱਤੀ। ਅਰਕ ਦੇ ਵਿੱਚ ਇੱਕ ਹੈਵੀ ਟਾਵਰ ਰਿਐਕਟਰ ਇਹੀ ਜਿਹੜੀ ਸਹੂਲਤ ਈਰਾਨ ਦੇ ਪਰਮਾਣੂ ਪ੍ਰੋਗਰਾਮ ਦਾ ਇੱਕ ਮਹੱਤਵਪੂਰਨ ਹਿੱਸਾ ਹੈ। ਇਸ ਦੇ ਨਾਲ ਹੀ ਅਰਕ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਹਥਿਆਰ ਤਿਆਰ ਕੀਤੇ ਜਾਂਦੇ ਨੇ। ਇਸ ਦੇ ਜਵਾਬ ਦੇ ਵਿੱਚ ਈਰਾਨ ਨੇ ਚਾਰ ਇਜ਼ਰਾਈਲੀ ਸ਼ਹਿਰ ਤਲ ਅਵੀਵ, ਬੇਰਸ਼ਬਾ, ਰਾਮਤ ਇਗਾਨ ਤੇ ਹੋਲੋਨ ਤੇ 30 ਮਿਜ਼ਾਈਲਾਂ ਦਾਗੀਆਂ। ਇਸ ਦੇ ਵਿੱਚ 176 ਲੋਕ ਜ਼ਖਮੀ ਹੋਏ ਨੇ। ਇਹਨਾਂ ਦੇ ਵਿੱਚ 6 ਲੋਕਾਂ ਦੀ ਹਾਲਤ ਗੰਭੀਰ ਹੈ। ਈਰਾਨੀ ਨਿਊਜ਼ ਏਜੰਸੀ IRNA ਨੇ ਕਿਹਾ ਕਿ ਸਵੇਰ ਦੇ ਬੰਬ ਧਮਾਕੇ ਦੇ ਵਿੱਚ ਈਰਾਨ ਦਾ ਉਦੇਸ਼ IDF ਖੁਫੀਆ ਹੈੱਡਕੁਆਰਟਰ ਸੋਰੋਕਾ ਹਸਪਤਾਲ ਦੇ ਨੇੜੇ ਇੱਕ ਬੇਸ ਨੂੰ ਨਿਸ਼ਾਨਾ ਬਣਾਉਣਾ ਸੀ। ਹੁਣ ਵੇਖਣਾ ਇੱਥੇ ਬੇਹੱਦ ਖਾਸ ਇਹੀ ਹੈ ਕਿ ਹੁਣ ਕੀ ਜਿਹੜਾ ਯੁੱਧ ਹੈ, ਇਹ ਕਦੋਂ ਰੁਕਦਾ ਹੈ ਜਾਂ ਫਿਰ ਇਸ ਦੇ ਰਾਹੀਂ ਹੁਣ ਇਹ ਯੁੱਧ ਲੰਬੇ ਸਮੇਂ ਲਈ ਚੱਲਦਾ ਰਹੇਗਾ। ਤੁਹਾਡੇ ਕੀ ਵਿਚਾਰ ਨੇ? ਆਪਣੇ ਵਿਚਾਰ ਇਸ ਵੀਡੀਓ ਦੇ ਕਮੈਂਟ ਜ਼ਰੂਰ ਦਿਓ। ਧੰਨਵਾਦ।